ਸਾਨੂੰ ਹੀ ਪਤਾ ਹੈ। ਸਾਡੀ ਲਵ ਸਟੋਰੀ ਸਿਰਫ ਸਾਨੂੰ ਪਤਾ ਹੈ ਕਿ
ਆਪਣੀ ਹੋ ਗਈ ਆ ਅੱਜ ਗੁੱਡ ਮਾਰਨਿੰਗ ਵੀ ਨਹੀਂ ਗੁੱਡ ਤੇ ਗੁੱਡ ਆਫਟਰਨੂਨ ਨਹੀਂ, ਸਿੱਧੀ good evening.
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਸਾਨੂੰ ਹੀ ਪਤਾ ਹੈ। ਸਾਡੀ ਲਵ ਸਟੋਰੀ ਸਿਰਫ ਸਾਨੂੰ ਪਤਾ ਹੈ ਕਿ
ਆਖੇ ਸਾਡੀ ਲਵ ਸਟੋਰੀ ਸਿਰਫ ਸਾਨੂੰ ਪਤਾ, ਹੋਰ ਕਿਸੇ ਨੂੰ ਨਹੀਂ ਪਤਾ। ਜਿਹਦੀ ਲਵ ਸਟੋਰੀ ਹੁੰਦੀ ਆ, ਉਹਨਾਂ ਨੂੰ ਹੀ ਪਤਾ ਹੁੰਦੀ ਆ ਉਹਨਾਂ ਦੀ ਲਵ ਸਟੋਰੀ, ਸਾਰੇ ਜਹਾਨ ਨੂੰ ਨਹੀਂ ਪਤਾ ਹੁੰਦੀ। ਪਰ ਤੁਹਾਡੀ ਅਲੱਗ ਆ, ਤੁਹਾਡੀ ਲਵ ਸਟੋਰੀ ਪੰਜਾਬ ਨੂੰ ਛੱਡ ਕੇ ਸਾਰੇ ਇੰਡੀਆ ਦੇ ਵਿੱਚ ਫੇਮਸ ਹੋਈ ਪਈ ਆ ਵੀ ਹਾਂ, ਮੁਸ਼ਕੀ ਤੇ ਲਵ ਗਿੱਲ ਦੀ ਆਹ ਲਵ ਸਟੋਰੀ ਸੀਗੀ। ਤੇ ਬ੍ਰੇਕਅਪ ਵੀ ਸਾਰਾ ਮਸ਼ਹੂਰ ਹੋਇਆ ਪਿਆ ਵੀ ਬ੍ਰੇਕਅਪ ਕਾਹ ਤੋਂ ਹੋਇਆ, ਮੁਸ਼ਕੀ ਮੂਵ ਔਨ ਕਿਵੇਂ ਹੋਈ, ਲਵ ਗਿੱਲ ਜਨਾਨਾ ਨਾ ਮਰਦ ਨਸ਼ੇੜੀ ਮੂਰਖ ਕਿਵੇਂ ਬਣਿਆ, ਸਾਰਾ ਕੁਝ ਫਿਰ ਐ ਨਾ ਸਾਰਾ ਜਹਾਨ ਜਾਣਦਾ ਤੁਹਾਡੇ ਬਾਰੇ ਸਾਰੀ ਗੱਲ।
ਫਸਟ ਟਾਈਮ ਜਦੋਂ ਮਿਲੇ ਸੀ, ਸਾਡੇ ਵਿੱਚ ਗੱਲ ਇਦਾਂ ਹੀ ਹੋਈ ਸੀ ਕਿ ਇਹਨਾਂ ਨੂੰ ਕੁੜੀ ਉੱਦਾਂ ਦੀ ਚਾਹੀਦੀ ਸੀ ਜੋ ਮਤਲਬ ਵਿਆਹ ਕਰਾ ਸਕੇ ਵਧੀਆ, ਹਨਾ। ਅੱਜ ਕੱਲ੍ਹ ਦੀਆਂ ਹੁੰਦੀਆਂ ਵੀ ਕੁੜੀਆਂ ਹਾਲਾਤ ਨਹੀਂ ਸਮਝਦੀਆਂ, ਪਰ ਮੈਂ ਇਹਨਾਂ ਦੇ ਹਾਲਾਤ ਨੂੰ ਐਕਸੈਪਟ ਕੀਤਾ।
ਨਹੀਂ, ਹਾਲਾਤ ਐਕਸੈਪਟ ਕਰਨ ਨੂੰ ਕੀ ਉਹ ਸੜਕ ਤੇ ਰਹਿੰਦੇ ਸੀਗੇ, ਸੜਕਾਂ ਤੇ ਸੌਂਦੇ ਸੀਗੇ? ਘਰ ਬਾਰ ਉਹਨਾਂ ਦਾ ਹੈ ਨਹੀਂ ਸੀਗਾ, ਐਵੇਂ ਤੁਰੇ ਫਿਰਦੇ ਸੀ, ਨਾ ਉਹਨਾਂ ਕੋਲ ਇੱਕ ਡੰਗ ਦੀ ਰੋਟੀ ਜੁੜਦੀ ਸੀਗੀ। ਵੀ ਜਿਹੜਾ ਤੂੰ ਉਹਨਾਂ ਦੇ ਹਾਲਾਤ ਸਮਝੇ ਤੇ ਉਹਨਾਂ ਦਾ ਸਹਾਰਾ ਬਣਨ ਵਾਸਤੇ ਉੱਥੇ ਆਈ, ਆਪਦੀ ਪਿੱਛੋਂ ਪੇਕਿਆਂ ਤੋਂ ਪੈਲੀ ਸਾਰੀ ਆਪਦੇ ਹਿੱਸੇ ਦੀ ਲੈ ਕੇ ਤੇ ਉਹਦੇ ਨਾਮ ਕਰਵਾਤੀ ਵੀ ਹਾਂ ਤੇਰੇ ਹਾਲਾਤ ਇਹੋ ਜਿਹੇ ਆ, ਦੇਖ ਮੈਂ ਤੇਰੇ ਮਗਰ ਆਈ ਹਾਂ, ਹੈਂ, ਆਪਦੀ ਸਾਰੀ ਪੈਲੀ ਤੇਰੇ ਨਾਮ ਕਰਵਾਤੀ ਹੈ, ਤੈਨੂੰ ਹੁਣ ਮੈਂ ਘਰ ਬਾਰ ਬਣਾ ਕੇ ਦਊਂਗੀ ਲਟਰਮ ਪਟਰਮ। ਕੀ ਹਾਲਾਤ ਸਮਝੇ ਤੂੰ ਉਹਦੇ? ਸਗੋਂ ਜਿਹੜੇ ਉਹਦੇ ਹਾਲਾਤ ਸੀ ਵਿਚਾਰੇ ਦੇ, ਉਹ ਵੀ ਦੁੱਬਰ ਕਰਕੇ ਤੁਰ ਗਏ, ਉਦੋਂ ਵੀ ਮਾੜੇ ਹਾਲਾਤ ਕਰਤੇ। ਇੱਕ ਡੇਢ ਸਾਲ ਪਹਿਲਾਂ ਜਦੋਂ ਰਿੰਪਲ ਵੀਰੇ ਨੇ ਨਾ ਆਹ ਮੁਸ਼ਕੀ ਦੀ ਲਵ ਸਟੋਰੀ ਤੇ ਰੋਮਾਂਚਕ ਬਣਾਇਆ ਸੀਗਾ, ਉਹਦਾ ਰਿੰਪਲ ਵੀਰੇ ਨੇ ਨਾ ਇੱਕ ਭਵਿੱਖਬਾਣੀ ਕੀਤੀ ਸੀ ਕਿ ਮੁਸ਼ਕੀ ਸਾਰਾ ਪੰਜਾਬ ਗੰਦਾ ਕਰੂਗੀ, ਵੀ ਉਹਨੇ ਇੱਕ ਵਿਆਹ ਕਰਵਾਇਆ, ਇੱਕ ਨਾਲ ਇਹ ਟਿਕਣ ਵਾਲੀ ਹੈ ਨਹੀਂ ਗੀ, ਇਹ ਫੇਰ ਭੱਜੂਗੀ। ਤੇ ਰਿੰਪਲ ਵੀਰੇ ਨੇ ਜਿੰਨੀਆਂ ਭਵਿੱਖਬਾਣੀਆਂ ਕੀਤੀਆਂ ਮੁਸ਼ਕੀ ਬਾਰੇ, ਸਾਰੀਆਂ ਸੱਚ ਨਿਕਲੀਆਂ। ਹੁਣ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ, ਚੀਮਾ ਗਾਣੇ ਗਾਉਂਦਾ, ਜਿਹੜੀ ਗੱਲ ਗਾਣੇ ਦੇ ਵਿੱਚ ਕਹਿੰਦਾ ਉਹ ਸੱਚ ਹੋ ਜਾਂਦੀ ਹੈਗੀ। ਹੁਣ ਰਿੰਪਲ ਵੀਰਾ ਜਿਵੇਂ ਮੁਸ਼ਕੀ ਬਾਰੇ ਭਵਿੱਖਬਾਣੀ ਕਰਦਾ, ਉਹ ਸੱਚ ਹੋ ਜਾਂਦੀ ਹੈ। ਚੀਮੇ ਦਾ ਤਾਂ ਪਤਾ ਨਹੀਂ ਆਪਾਂ ਨੂੰ, ਪਰ ਰਿੰਪਲ ਵੀਰੇ ਦਾ ਪਤਾ ਲੱਗ ਗਿਆ ਵੀ ਜਿਵੇਂ ਉਹ ਭਵਿੱਖਬਾਣੀ ਕਰਦਾ ਮੁਸ਼ਕੀ ਬਾਰੇ, ਉਵੇਂ ਸੱਚ ਹੋ ਜਾਂਦੀ ਹੈ। ਜਿਵੇਂ ਕਹਿ ਲਓ ਵੀ ਰਿੰਪਲ ਵੀਰੇ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਹਾਂ ਹੁਣ ਮੁਸ਼ਕੀ ਆਹ ਕਾਂਡ ਕਰੂਗੀ, ਤਾਂ ਪਹਿਲਾਂ ਹੀ ਆਪਦੇ ਰੋਮਾਂਚਕ ਦੇ ਵਿੱਚ ਬੋਲ ਜਾਂਦਾ।
ਵੈਸੇ ਉਦੋਂ ਇਹਨੇ ਲਵ ਸਟੋਰੀ ਵਲੌਗ ਪਾਇਆ ਸੀਗਾ ਲਵ ਗਿੱਲ ਨਾਲ, ਵੀ ਹਾਂ ਆਹ ਸਾਡੀ ਲਵ ਸਟੋਰੀ ਆ, ਐਂ ਕਰਕੇ ਮੈਂ ਘਰੋਂ ਭੱਜੀ, ਐਂ ਕਰਕੇ ਨੰਬਰ ਐਕਸਚੇਂਜ ਹੋਇਆ, ਵਗੈਰਾ ਵਗੈਰਾ, ਸਾਰਾ ਕੁਛ ਇਹਨੇ ਪਾਇਆ ਸੀਗਾ। ਤੇ ਚਲੋ ਬਾਅਦ ਚ ਬ੍ਰੇਕਅਪ ਵਾਲਾ ਵੀ ਆ ਗਿਆ ਵੀ ਹਾਂ ਬ੍ਰੇਕਅਪ ਕਾਹਤੋਂ ਪਾਇਆ ਸੀਗਾ, ਮੂਵ ਔਨ ਕਿਵੇਂ ਹੋਈ ਹੈ, ਨਾ ਮਰਦ ਕਿਵੇਂ ਬਣਿਆ, ਸਾਰਾ ਕੁਛ ਆ ਗਿਆ। ਹੁਣ ਮੈਂ ਵੇਟ ਕਰੀ ਜਾਂਦੀ ਹਾਂ ਜਿਹੜੀ ਮੁਸ਼ਕੀ ਦੀ ਹਰਮਨ ਨਾਲ ਲਵ ਸਟੋਰੀ ਆ, ਉਹਦਾ ਵਲੌਗ ਕਿੱਦਣ ਆਊਗਾ? ਹਜੇ ਤੱਕ ਵਲੌਗ ਨਹੀਂ ਆਇਆ। ਉਹਦਾ ਹੀ ਵਲੌਗ ਆਉਣਾ ਚਾਹੀਦਾ। ਜੇ ਉਹਦਾ ਲਵ ਸਟੋਰੀ ਵਾਲਾ ਵਲੌਗ ਆਊਗਾ ਹਰਮਨ ਨਾਲ, ਤਾਂ ਫੇਰ ਹੀ ਤਾਂ ਬਾਅਦ ਚ ਗਾਂਹ ਜਾ ਕੇ ਵਲੌਗ ਆਊਗਾ ਵੀ ਮੇਰਾ ਬ੍ਰੇਕਅਪ ਕਿਵੇਂ ਹੋਇਆ ਉਹਦੇ ਨਾਲ, ਮੈਂ ਮੂਵ ਔਨ ਕਿਵੇਂ ਹੋਈ ਤੇ ਹਰਮਨ ਵੀ ਨਾਮਰਦ ਜਨਾਨਾ ਕਿਵੇਂ ਨਿਕਲਿਆ।
ਸ਼ੁਰੂਆਤ ਕੀਤੀ ਆਪਾਂ ਅੱਜ, ਥੋੜ੍ਹੇ ਥੋੜ੍ਹੇ ਹੇਅਰ ਕਟਿੰਗ ਕਰਾ ਕੇ ਆਏ ਆ, ਬਿਲਕੁਲ ਛੋਟੀ ਛੋਟੀ ਹੇਅਰ ਕਟਿੰਗ, ਕੱਲੀ ਦਾੜੀ ਕਟਾਈ ਅੱਜ, ਗਰੀਬੀ ਆ ਗਈ।
ਬਿਲਕੁਲ ਛੋਟੀ ਛੋਟੀ ਦਾੜੀ ਕੱਟ ਕਰਵਾਈ ਹੈ, ਵਾਲ ਵੀ ਥੋੜ੍ਹੇ ਥੋੜ੍ਹੇ ਕੱਟ ਕਰਵਾਏ, ਗਰੀਬੀ ਆ ਗਈ ਹੈ, ਆ ਗਈ ਤੁਹਾਡੇ ਤੇ ਗਰੀਬੀ। ਤੇ ਜਿਹੜਾ ਥੋੜ੍ਹੇ ਥੋੜ੍ਹੇ ਵੀ ਕਟਵਾਏ ਨਾ, ਇਹ ਵੀ ਨਾ ਕਟਵਾਉਂਦਾ। ਉਹਨਾਂ ਤੇ ਵੀ ਚਾਰ ਛਿੱਲੜ ਐਵੇਂ ਬਰਬਾਦ ਕੀਤੇ, ਉਹੀ ਆਥਣ ਦਾ ਆਟਾ ਲਿਆ ਕੇ ਉਹਨਾਂ ਪੈਸਿਆਂ ਤੇ ਰੋਟੀ ਪਕਾ ਕੇ ਖਾ ਲੈਂਦੇ ਤੁਸੀਂ ਵਿਚਾਰੇ ਗਰੀਬ। ਹੁਣ ਤੂੰ ਦਾੜੀ ਕਟਾ ਲਈ, ਵਾਲ ਕਟਾ ਲਏ ਤੇ ਆਥਣੇ ਰੋਟੀਆਂ ਕਿਵੇਂ ਲਾਉਂਗੇ?
ਜਿੰਨੇ ਵੀ ਵਲੌਗ ਆਉਣੇ, ਵਲੌਗ ਉਹਦੀ ਪਾਉਣੇ ਆ। ਤੇ ਬਾਕੀ ਪਾਰਟੀ ਰੱਖੀ ਆਪਾਂ, ਪਾਰਟੀ ਵਾਲੇ ਦਿਨ ਵਲੌਗ
ਆ ਠੂਣਾ ਜਿਹਾ ਜਦੋਂ ਵੀ ਵਲੌਗ ਬਣਾਊਗਾ ਜਾਂ ਵਲੌਗ ਦੀ ਸ਼ੁਰੂਆਤ ਕਰੂਗਾ ਨਾ, ਮੋਟਰਸਾਈਕਲ ਤੇ ਹੀ ਕਰਨੀ ਹੈ। ਜੇ ਤੈਨੂੰ ਚੰਗਾ ਭਲਾ ਪਤਾ ਤੇਰੇ ਨਾਲੋਂ ਜ਼ਿਆਦਾ ਆਵਾਜ਼ ਤੇਰੇ ਮੋਟਰਸਾਈਕਲ ਦੀ ਹੈ, ਕੁਛ ਸੁਣਦਾ ਤਾਂ ਹੈ ਨੀ ਗਾ। ਐਂ ਲੱਗਦਾ ਹੁੰਦਾ ਜਿਵੇਂ ਲਿਪਸਿੰਗ ਕਰੀ ਜਾਂਦਾ ਵਾ ਬਸ। ਵੀ ਜਾਂ ਤਾਂ ਵਲੌਗ ਬਣਾ ਲੈ ਜਾਂ ਪਤੰਦਰ ਆਪਦਾ ਮੋਟਰਸਾਈਕਲ ਚਲਾ ਲੈ, ਇੱਕ ਕੰਮ ਕਰ ਲਿਆ ਕਰੋ। ਤੁਹਾਨੂੰ ਆਪਦੀ ਤਾਂ ਫਿਕਰ ਹੈ ਨਹੀਂ ਗੀ ਵੀ ਕਾਸੇ ਦੇ ਵਿੱਚ ਵੱਜਾਂਗੇ। ਉੱਤੋਂ ਨਾ ਵਿੱਚ ਵਿੱਚ ਦੀ ਹੱਥ ਛੱਡ ਲੈਂਦਾ, ਇੱਕ ਹੱਥ 'ਚ ਤਾਂ ਫੋਨ ਹੁੰਦਾ, ਦੂਜਾ ਹੱਥ ਵੀ ਹੈਂਡਲ ਤੋਂ ਛੱਡ ਦਿੰਦਾ। ਫੁਕਰਾ ਬਣਦਾ ਇਹ, ਅਵਾਰਾ ਨਾ ਹੋਣ ਤਾਂ। ਆਪਦੀ ਨਹੀਂ ਫਿਕਰ, ਅਗਲੇ ਦੀ ਕਰ ਲਓ, ਕੀ ਪਤਾ ਕਿਹਦੇ ਵਿੱਚ ਮਾਰੋਗੇ ਜਾ ਕੇ, ਅਗਲੇ ਦੀ ਜਾਹ ਜਾਂਦੀ ਕਰੋਗੇ, ਨਸ਼ੇੜੀ ਨਾ ਹੋਣ ਤਾਂ।
ਰੰਗ ਥੋੜਾ ਕਾਲਾ ਕਾਲਾ ਹੀ ਤੇ ਰੰਗ ਥੋੜਾ ਸਾਫ ਜਿਹਾ ਲਿਆਈਏ ਮਿੱਤਰੋ, ਰੰਗ ਸਾਫ। ਸ਼ਹਿਰ ਗਏ, ਮਿੱਟੀ ਮੁੱਟੀ ਇੰਨੀ ਪੈਂਦੀ ਆ ਸ਼ਹਿਰ, ਗੱਲ ਹੀ ਛੱਡ।
ਰੰਗ ਕਾਲਾ ਹੋ ਗਿਆ ਵਿਚਾਰੇ ਦਾ, ਸ਼ਹਿਰ ਗਿਆ ਸੀ, ਮਿੱਟੀ ਘੱਟਾ ਪੈ ਗਿਆ। ਮਾੜਾ ਜਿਹਾ ਮਿੱਟੀ ਘੱਟਾ ਪੈਣ ਨਾਲ ਵਿਚਾਰਾ ਮੈਲਾ ਹੋ ਜਾਂਦਾ ਵਾ। ਤੂੰ ਭਰਾਵਾ ਭਲਾਂ ਦੀ ਲਗਜ਼ਰੀ ਰੂਮ ਦੇ ਵਿੱਚ ਏਸੀ ਥੱਲੇ ਬੈਠਾ ਰਹਿ, ਤੇਰਾ ਰੰਗ ਤਾਂ ਨਹੀਂ ਸਾਫ਼ ਹੁੰਦਾ ਗਾ। ਹੈ ਹੀ ਤੁਸੀਂ ਪੁੱਠੇ ਤਵੇ ਵਰਗੇ।
ਫੜ ਕੇ ਬਾਨਾ ਬਾਨਾ ਗੱਲਾਂ ਹੀ। ਤੇ ਥੱਲੇ ਆਪਣੇ ਰਾਈਡ ਆਪਣੀ ਸਪਲੈਂਡਰ, ਸਲਪੈਂਡਰ, ਸਲਪੈਂਡਰ।
ਸਾਰਿਆਂ ਨੂੰ ਪਤਾ, ਹਰੇਕ ਵਲੌਗ ਦੇ ਵਿੱਚ ਦਿਖਾਉਣਾ ਤੇਰੇ ਕੋਲ ਮੋਟਰਸਾਈਕਲ ਕਿਹੜਾ, ਕਿਹੜੇ ਮੋਟਰਸਾਈਕਲ ਦੇ ਉੱਤੇ ਤੂੰ ਬੈਠਾ, ਕਿਹੜਾ ਮੋਟਰਸਾਈਕਲ ਤੇਰੇ ਥੱਲੇ ਆ, ਹਰੇਕ ਵਲੌਗ 'ਚ ਦਿਖਾਉਣਾ, ਸਾਰੇ ਪੰਜਾਬ ਨੂੰ ਪਤਾ। ਫੁਕਰੀ ਮਾਰੀ ਜਾਊਗਾ ਐਵੇਂ ਬੈਠਾ। ਸਪਲੈਂਡਰ ਲੈ ਕੇ ਫੁਕਰੀ ਤਾਂ ਐਂ ਮਾਰਦਾ ਜਿਵੇਂ ਇਸੇ ਕੋਲ ਮੋਟਰਸਾਈਕਲ ਆ, ਕਿਸੇ ਹੋਰ ਕੋਲ ਹੈ ਹੀ ਨਹੀਂਗਾ ਮੋਟਰਸਾਈਕਲ। ਲੋਕੀ ਤਾਂ ਬਸ, ਲੋਕਾਂ ਨੇ ਤਾਂ ਦੇਖਿਆ ਹੀ ਆ, ਕਦੇ ਵੇਖ ਲਿਆ ਨਹੀਂਗਾ, ਚਲਾ ਕੇ ਨਹੀਂ ਦੇਖਿਆ ਮੋਟਰਸਾਈਕਲ ਹੁੰਦਾ ਕੀ ਆ। ਇਹਨਾਂ ਦੇ ਘਰੇ ਮੋਟਰਸਾਈਕਲ ਆ, ਐਂ ਹਵਾ ਮਾਰੂਗਾ ਐਂ।
ਸਲਪੈਂਡਰ ਰੱਖਿਆ ਤੇ ਇੱਧਰ ਵੇਖੋ ਸਲਪੈਂਡਰ, ਤੇ ਸਲਪੈਂਡਰ ਦੀ ਆਵਾਜ਼ ਸੁਣਾਈਏ ਤੁਹਾਨੂੰ।
ਸਲਪੈਂਡਰ ਦੀ ਆਵਾਜ਼ ਸੁਣਾਈਏ ਤੁਹਾਨੂੰ? ਭਰਾਵਾ, ਤੇਰੀ ਆਵਾਜ਼ ਸੁਣਦੀ ਵੀ ਕਦੋਂ ਸਪਲੈਂਡਰ ਦੀ, ਸੌਰੀ, ਸਲਪੈਂਡਰ ਦੀ ਸੁਣੀ ਜਾਂਦੀ ਹੈ ਆਵਾਜ਼ ਤੇਰੇ ਦੀ। ਤੇਰੀ ਤਾਂ ਆਵਾਜ਼ ਮਸਾਂ ਹੀ ਕਿਤੇ ਆਉਂਦੀ ਹੈ, ਵਿੱਚ ਦੀ ਭੁੱਲ ਭੁਲੇਖੇ ਫੋਨ ਕੈਚ ਕਰ ਲੈਂਦਾ ਤੇਰੀ ਆਵਾਜ਼।
ਜੀ ਹਾਂਜੀ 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 ਅੱਗੇ ਨਹੀਂ, ਗਾਲਾਂ ਹੀ ਪੈਂਦੀਆਂ ਘਰੇ ਆਉਂਦੇ ਨੂੰ।
ਕਿਆ ਨਹੀਂ ਕਰਾਂ? ਗਾਂ ਆ ਗਲੀਆਂ ਰਹਿ ਤਾਂ ਨਹੀਂ ਗਈ ਕੁਛ?
ਨਾ ਹੁਣ ਤੂੰ ਜੇ ਬਾਹਰੋਂ ਗਲੀਆਂ ਗਾਹ ਕੇ ਆਏਂਗਾ ਤੇ ਤੇਰਾ ਗ੍ਰਹਿ ਪ੍ਰਵੇਸ਼ ਕਰਵਾਊਗੀ ਉਹ, ਆਰਤੀ ਕਰੂਗੀ? ਗਾਲਾਂ ਹੀ ਖਾਣੀਆਂ, ਹੋਰ ਕੀ ਕਰਨੀਆਂ। ਹਾਏ, ਤੁਸੀਂ ਗਾਲਾਂ ਖਾਣ ਦੇ ਲਾਇਕ। ਵੇਖ ਲਾ, ਤੈਨੂੰ ਗਾਲਾਂ ਪਈ ਜਾਂਦੀਆਂ, ਤੇਰੀ ਮਾਂ ਦੰਦ ਕੱਢੀ ਜਾਂਦੀ ਹੈ ਕੋਲ ਬੈਠੀ। ਉਹ ਵੀ ਤਾਂ ਰੋਕੂਗੀ ਨਾ ਜੇ ਹਾਂ ਉਹਦਾ ਮੁੰਡਾ ਸਹੀ ਹੋਊਗਾ, ਉਹਨੂੰ ਵੀ ਪਤਾ ਨੁਕਸ ਇਹਦੇ 'ਚ ਹੀ ਆ, ਉਹ ਕੀ ਕਵੇ ਉਹਨੂੰ। ਆਖੇ ਗਾਲਾਂ ਪੈਂਦੀਆਂ ਸਾਨੂੰ ਘਰੇ ਆਇਆਂ ਨੂੰ। ਬਹੁਤ ਬਹਾਦਰੀ ਵਾਲਾ ਕੰਮ ਆ ਨਾ ਇਹ, ਸਨਮਾਨਿਤ ਕਰਨ ਵਾਲਾ ਕੰਮ ਕੀਤਾ ਤੂੰ ਵੀ, ਤੈਨੂੰ ਸਨਮਾਨਿਤ ਕੀਤਾ ਜਾਵੇ ਜਿਹੜਾ ਇਹ ਦੱਸੀ ਜਾਂਦਾ ਵੀ ਤੈਨੂੰ ਗਾਲਾਂ ਪਈ ਜਾਂਦੀਆਂ।
ਔਰ ਮੈਂ ਮਿੱਟੀ ਦੇ ਨਾਲ ਮਿੱਟੀ ਹੋਣਾ ਚਾਹੁੰਦਾ।
ਇਹਨੂੰ ਫੋਨ ਨਾ ਫੜਾਇਆ ਕਰੋ, ਨਾ ਫੜਾਇਆ ਕਰੋ ਇਹਨੂੰ ਫੋਨ, ਤੇ ਮੋਟਰਸਾਈਕਲ ਵੀ ਨਾ ਹੀ ਫੜਾਇਆ ਕਰੋ ਇਹਨੂੰ। ਦੋਨੇ ਚੀਜ਼ਾਂ ਫੜ ਕੇ ਰੱਖ ਲਓ, ਮੋਟਰਸਾਈਕਲ ਦੀ ਚਾਬੀ ਵੀ ਇਹ ਤੋਂ ਫੜ ਕੇ ਰੱਖ ਲਓ ਤੇ ਫੋਨ ਵੀ ਫੜ ਕੇ ਰੱਖ ਲਓ ਇਹਦੇ ਕੋਲੋਂ। ਮੋਟਰਸਾਈਕਲ ਚਲਾਉਂਦਾ ਹੱਥ ਛੱਡ ਦਿੰਦਾ ਫੁਕਰਾ, ਕਾਸੇ ਦੇ ਵਿੱਚ ਮਾਰੂਗਾ ਇਹ, ਆਪਦੀ ਤੈਨੂੰ ਫਿਕਰ ਹੈ ਨੀ ਗੀ। ਤੇ ਜਦੋਂ ਫੋਨ ਫੜੂਗਾ, ਵਲੌਗ ਬਣਾਊਗਾ, ਪਿਓ ਦਾ ਪੁੱਤ ਗਾਣੇ ਹੀ ਗਾਈ ਜਾਊਗਾ, ਗਾਣੇ ਐਂ ਗਾਉਂਦਾ ਖਣੀ ਕਿੱਡਾ ਕੁ ਵੱਡਾ ਇਹ ਹੁੰਦਾ ਕਲਾਕਾਰ ਇਹ। ਆਪਦੇ ਆਪ ਨੂੰ ਕਰਨ ਔਜਲਾ ਹੀ ਸਮਝੀ ਬੈਠਾ ਵਾ। ਹੋਰ ਕੋਈ ਗੱਲ ਤਾਂ ਇਹਨੂੰ ਆਉਂਦੀ ਨਹੀਂ ਹੁੰਦੀ ਗੀ, ਬਸ ਆਈਂ ਆ ਗਾਣੇ ਹੀ ਗਾਈ ਜਾਊਗਾ, ਗਾਣੇ ਹੀ ਗਾਈ ਜਾਊਗਾ।
ਆਪਣੀ ਹੋ ਗਈ ਆ ਅੱਜ ਗੁੱਡ ਮਾਰਨਿੰਗ ਵੀ ਨਹੀਂ, ਗੁੱਡ ਆਫਟਰਨੂਨ ਨਹੀਂ, ਸਿੱਧੀ ਗੁੱਡ ਈਵਨਿੰਗ।
ਆਪਣੀ ਹੈਗੀ ਹੈ ਗੁੱਡ ਮਾਰਨਿੰਗ ਵੀ ਨਹੀਂ, ਗੁੱਡ ਆਫਟਰਨੂਨ ਵੀ ਨਹੀਂ, ਸਿੱਧਾ ਹੀ ਗੁੱਡ ਈਵਨਿੰਗ ਹੋ ਗਈ ਆ। ਅੱਗੇ ਬੜਾ ਪਤੰਦਰ ਦਾ 4 ਵਜੇ ਉੱਠ ਕੇ ਕੰਮ ਤੇ ਜਾ ਵੜਦਾ, ਜਿਹੜਾ ਅੱਜ ਲੇਟ ਉੱਠਿਆ ਵੀ ਬਾਹਲਾ ਥੱਕਿਆ ਵਾ ਸੀਗਾ। ਅੱਗੇ ਵੀ 12-12 ਵਜੇ ਤੱਕ ਹੀ ਉੱਠਦਾ।
ਅੱਖਾਂ ਦੇਖ ਲਓ, ਇਹਨਾਂ ਨੇ ਮਜ਼ਾਕ ਮਜ਼ਾਕ ਚ ਪੀ ਲਈ ਭੰਗ, ਹੁਣ ਪਿਆ ਪੁੱਠਾ ਅਸਰ। ਤੇ ਹੁਣ ਦਿੱਤੇ ਚਾਵਲਾਂ ਦੇ ਗੇੜੇ, ਹਨਾ? ਵਧੀਆ ਬਣੇ ਚਾਵਲ?
ਵਾਹਵਾ ਚਿਰ ਪਹਿਲਾਂ ਨਾ, ਮੈਂ 3-4 ਮਹੀਨੇ ਹੋ ਗਏ ਆ, ਉਦੋਂ ਇਹਨਾਂ ਦੀ ਇੱਕ ਵੀਡੀਓ ਰੋਸਟ ਕੀਤੀ ਸੀਗੀ। ਉਹਦੇ ਵਿੱਚ ਨਾ ਮੈਂ ਇਹਨੂੰ ਨਸ਼ੇੜੀ ਕਿਹਾ ਸੀਗਾ। ਤੇ ਕਿਉਂ ਕਿਹਾ ਸੀਗਾ? ਕਿਉਂਕਿ ਇਹਦੀਆਂ ਹਰਕਤਾਂ ਹੀ ਇਹੋ ਜਿਹੀਆਂ ਸੀ, ਲੱਛਣ ਐਂ ਕਰੀ ਜਾਂਦਾ ਜਿਵੇਂ ਪੂਰਾ ਰੱਜਿਆ ਹੋਵੇ, ਟੈਟ ਹੋਵੇ। ਤੇ ਉੱਥੇ ਮੈਨੂੰ ਨਸ਼ੇੜੀ ਕਿਹਾ ਸੀਗਾ ਤੇ ਮੈਨੂੰ ਕਿਸੇ ਦਾ ਕਮੈਂਟ ਆਇਆ ਸੀਗਾ ਵੀ ਨਸ਼ੇੜੀ ਵਾਲੀ ਬੜੀ ਜੱਜਮੈਂਟ ਆ ਤੁਹਾਡੀ, ਇਹਨੂੰ ਨਸ਼ੇੜੀ ਕਹੀ ਜਾਂਦੇ ਰਹਿੰਦੇ ਤੁਸੀਂ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਕਿਹੜੇ ਪਾਸੇ ਇਹ ਲੱਗਦਾ ਵੀ ਇਹ ਪੂਰਾ ਵੈਸ਼ਨੂੰ ਬੰਦਾ ਵਾ। ਕੋਈ ਇਹਨੂੰ ਹੁਣ ਤਾਂ ਚਲੋ ਇਹ ਕਹੀ ਜਾਂਦੀ ਹੈ ਨਾ ਮਜ਼ਾਕ ਮਜ਼ਾਕ 'ਚ ਭੰਗ ਪੀ ਲਈ, ਅੱਗੇ ਪਿੱਛੇ ਵੀ ਇਹਦੇ ਵਲੌਗ ਤੁਸੀਂ ਵੇਖ ਲਓ, ਕੋਈ ਵੇਖ ਕੇ ਕਹਿ ਸਕਦਾ ਵੀ ਹਾਂ ਇਹ ਵੈਸ਼ਨੂੰ ਬੰਦਾ? ਇਹ ਵੇਖਣ ਸਾਰ ਹੀ ਜੋ ਵਲੌਗ ਖੋਲੋਗੇ ਨਾ, ਇਹਦੇ ਮੂੰਹ 'ਚ ਜੋ ਇੱਕ ਦੋ ਗੱਲਾਂ ਨਿਕਲਣਗੀਆਂ, ਉੱਥੇ ਹੀ ਪਤਾ ਲੱਗ ਜਾਂਦਾ ਵੀ ਹਾਂ ਇਹਦਾ ਕੁਛ ਖਾਧਾ ਪੀਤਾ, ਨਸ਼ਾ ਕੀਤਾ ਵਾ। ਤੇ ਕੋਈ ਗਲਤ ਜੱਜਮੈਂਟ ਤਾਂ ਨਹੀਂ ਕੀਤੀ ਸੀਗੀ ਫਿਰ ਮੈਂ ਵੀ ਨਸ਼ੇੜੀ ਵਾਲੀ ਜੱਜਮੈਂਟ ਕਰਦੇ ਆ ਤੁਸੀਂ ਇਹਦੇ ਬਾਰੇ? ਕੋਈ ਕੱਟੜ ਫੈਨ ਹੋਊਗਾ ਇਹਦਾ ਜਿਹੜਾ ਕਹਿੰਦਾ ਹੋਊਗਾ ਵੀ ਹਾਂ ਤੁਸੀਂ ਨਸ਼ੇੜੀ ਵਾਲੀ ਜੱਜਮੈਂਟ ਕਰਦੇ ਪਏ ਹੋ ਇਹਦੇ ਬਾਰੇ। ਜਿਹੜਾ ਨਸ਼ਾ ਕਰਦਾ ਹੁੰਦਾ ਨਾ ਬੰਦਾ, ਉਹਦੀਆਂ ਅੱਖਾਂ ਤੇ ਉਹਦੀ ਬੋਲਬਾਣੀ ਤੇ ਉਹਦਾ ਚਿਹਰਾ ਵੈਸੇ ਹੀ ਦੱਸ ਦਿੰਦਾ ਵੀ ਹਾਂ ਇਹਦਾ ਕੁਛ ਖਾਧਾ ਪੀਤਾ ਵਾ, ਵੀ ਹੁਣ ਨਹੀਂ ਖਾਧਾ ਪੀਤਾ ਤਾਂ ਵੈਸੇ ਖਾਂਦਾ ਪੀਂਦਾ ਹੈਗਾ ਵਾ। ਪਰ ਇਹ ਜਦੋਂ ਵੀ ਵਲੌਗ ਬਣਾਉਂਦਾ, ਕਦੇ ਸੋਫੀ ਵਲੌਗ ਨਹੀਂ ਬਣਾਉਂਦਾ, ਇਹਦਾ ਕੋਈ ਨਾ ਕੋਈ ਨਸ਼ਾ ਕੀਤਾ ਹੀ ਹੁੰਦਾ, ਇਹਦੀਆਂ ਅੱਖਾਂ ਦੱਸ ਦਿੰਦੀਆਂ। ਤੇ ਜੇ ਕੁਝ ਜ਼ਿਆਦਾ ਕੀਤਾ ਹੋਵੇ ਫਿਰ ਇਹਦੀ ਬੋਲਬਾਣੀ ਵੀ ਦੱਸ ਦਿੰਦੀ ਹੈ।
ਸੁੱਤੇ ਵੀ ਨੂੰ ਹਨੇਰੀਆਂ ਆਉਣ ਲੱਗੀਆਂ।
ਚਲੋ ਫਿਰ ਗਾਇਸ, ਮਾੜਾ ਜਿਹਾ ਕੰਮ ਚੱਲੇ ਆ, ਤੁਹਾਨੂੰ ਮਿਲਦੇ ਆ ਫਿਰ।
ਅੱਛਾ ਗਾਇਸ, ਅਸੀਂ ਹੁਣ ਕਿਸੇ ਕੰਮ ਚੱਲੇ, ਮਿਲਦੇ ਆ ਤੁਹਾਨੂੰ ਫੇਰ। ਆਹ ਨਸ਼ੇੜੀ ਨਾਲ ਜਾਏਂਗੇ, ਇਹਦੇ ਨਾਲ ਜਿਹਦੀਆਂ ਅੱਖਾਂ ਨਹੀਂ ਖੁੱਲਦੀਆਂ, ਇਹਦੇ ਨਾਲ ਜਾਏਂਗੇ ਕੰਮ ਤੇ? ਕੀ ਕੰਮ ਜਾਣਾ ਤੁਸੀਂ, ਇਹਦੇ ਨਾਲ ਜਾਏਂਗੇ ਤੂੰ? ਪਤਾ ਨਹੀਂ ਕਿਵੇਂ ਰਹੀ ਜਾਂਦੀ ਹੈ ਇਹਦੇ ਨਾਲ, ਖਾਈ ਤਾਂ ਤਾਂ ਹੀ ਰਹੀ ਜਾਂਦੀ ਹੈ ਵੀ ਕੋਈ ਰੋਕ ਟੋਕ ਨਹੀਂ ਕਰਦਾ ਗਾ ਇਹ, ਜਿਵੇਂ ਮਰਜ਼ੀ ਰਹੀ ਜਾਵੇ, ਜਿਵੇਂ ਮਰਜ਼ੀ ਖਾਈ ਪੀ ਜਾਵੇ, ਕੁਛ ਵੀ ਪਾਈ ਜਾਵੇ, ਰੋਕ ਟੋਕ ਨਹੀਂ ਕਰਦਾ, ਤਾਂ ਕਰਕੇ ਮੈਨੂੰ ਲੱਗਦਾ ਇਹਦੇ ਨਾਲ ਰਹੀ ਜਾਂਦੀ ਹੈ। ਨਹੀਂ ਤਾਂ ਕਿਹੜੀ ਕੁੜੀ ਹੋਊਗੀ? ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਵੈਸੇ ਨਸ਼ੇੜੀ ਨਾਲ ਨਹੀਂ ਰਹਿੰਦੀਆਂ, ਸਿਵਾਏ ਮੁਸ਼ਕੀ ਤੋਂ। ਮੁਸ਼ਕੀ ਤਾਂ ਭਾਲਦੀ ਨਸ਼ੇੜੀ ਆ ਵੀ ਚੰਗਾ, ਫਿਰ ਸਮਝ ਹੀ ਗਏ ਹੋਵੋਗੇ ਤੁਸੀਂ ਸਾਰੇ। ਪਰ ਕੋਈ ਕੁੜੀ ਨਹੀਂ ਚਾਹੁੰਦੀ ਮੇਰਾ ਘਰ ਵਾਲਾ ਨਸ਼ੇੜੀ ਹੋਵੇ। ਪਤਾ ਨਹੀਂ ਕਿਵੇਂ ਕੱਟੀ ਜਾਂਦੀਆਂ ਇਹ, ਕਿਵੇਂ ਨਹੀਂ ਨਸ਼ੇੜੀਆਂ ਨਾਲ ਕੱਟੀ ਜਾਂਦੀਆਂ। ਵਲੌਗ ਬਣੀ ਜਾਂਦਾ ਭਾਈ, ਉਹ ਵੀ ਜਮਾਂ ਨਾ ਉਸੇ ਐਂਗਲ ਤੇ ਬੈਠਾ ਜਿੱਥੋਂ ਸਾਰਾ ਕੁਝ ਸਾਫ਼ ਦਿਖੇ, ਵਧੀਆ ਪਤਾ ਲੱਗੇ। ਪੂਰਾ ਥਾਂ ਟਿਕਾਣਾ ਬਣਾ ਕੇ ਫਿਰ ਵਲੌਗ ਬਣਾਉਣ ਲੱਗਾ ਵੀ ਹਾਂ ਤੂੰ ਇੱਥੇ ਪੈ, ਇਸ ਪੋਜੀਸ਼ਨ ਦੇ ਵਿੱਚ ਪੈ ਤੇ ਮੈਂ ਇੱਥੇ ਬਹਿ ਕੇ ਵਲੌਗ ਬਣਾਉਂਗਾ। ਬਣਾਉਂਗਾ ਮੁੰਡੇ ਦੀ, ਜਵਾਕ ਦੀ, ਪਰ ਉਹਦੇ ਬਹਾਨੇ ਨਾਲ ਤੇਰਾ ਬਣਾਉਂਗਾ ਮੈਂ। ਪੂਰਾ ਸੈੱਟ ਵੈਟ ਕਰਕੇ ਫੇਰ ਪਈ ਹੈ ਤੇ ਫੇਰ ਉਹ ਬੈਠਾ ਵਲੌਗ ਬਣਾਉਣ। ਨਹੀਂ ਤਾਂ ਬੰਦਾ ਹੁੰਦਾ, ਸੌਰੀ ਬੰਦਾ ਕਿੱਥੇ, ਬੁੜੀ ਹੁੰਦੀ ਹੈ ਵੀ ਉਹਨੂੰ ਪਤਾ ਹੁਣ ਵੀਡੀਓ ਬਣੀ ਜਾਂਦੀ ਹੈ, ਮੈਂ ਚੁੰਨੀ ਲੈ ਲਾਂ, ਜੇ ਪੈਣਾ ਹੀ ਹੈ ਤਾਂ ਚੁੰਨੀ ਲੈ ਕੇ ਪੈ ਜਾ, ਵੀ ਉਵੇਂ ਵਿੱਚ ਦੀ ਜਿਹੜਾ ਟੱਕ ਪਿਆ ਵਾ ਦਿਖੀ ਜਾਂਦਾ ਸਾਰਾ। ਨਹੀਂ ਇਹ ਟੱਕ ਦਿਖਾਉਣੇ ਤੁਹਾਡੇ ਬਾਹਲੇ ਜ਼ਰੂਰੀ ਹੈ? ਇੰਨੇ ਹੀ ਸ਼ੌਂਕ ਹੈ, ਸਿੱਧਾ ਟੱਕ ਦਿਖਾ ਦਿਓ ਫਿਰ ਆਪਦੇ।
ਪਤਾ ਨਹੀਂ ਕੀ ਅੱਜ ਕੱਲ੍ਹ ਦੀਆਂ ਨੂੰ ਨਾ ਕੀ ਅੱਗ ਲੱਗੀ ਆ। ਜੇ ਚੱਲ ਪੈਂਟ ਸ਼ਰਟ ਜੀਨ ਟੋਪ ਪਾਉਂਦੀਆਂ, ਉਹਨਾਂ 'ਚ ਤਾਂ ਟੱਕ ਦਿਖਾਉਂਦੀਆਂ ਹੀ, ਉਹ ਤਾਂ ਵੈਸੇ ਹੀ ਅੱਧੇ ਨੰਗੀਆਂ ਹੁੰਦੀਆਂ, ਅੱਧੇ ਕੱਪੜੇ ਪਾਉਂਦੀਆਂ, ਅੱਧੇ ਪਾਉਂਦੀਆਂ ਹੀ ਨਹੀਂ ਹੈ। ਅਤੇ ਜਿਹੜੀਆਂ ਸਲਵਾਰ ਸੂਟ ਪਾਉਂਦੀਆਂ ਭਾਈ, ਇਹਨਾਂ ਨੂੰ ਵੀ ਪਤਾ ਨਹੀਂ ਕੀ ਸ਼ੌਂਕ ਚੜ੍ਹਿਆ ਡੀਪ ਗਲੇ ਪਾਉਣ ਦਾ, ਅੱਧਾ ਟੱਕ ਆਪਦਾ ਦਿਖਾਈ ਜਾਣਗੀਆਂ। ਕਈਆਂ ਦਾ ਤਾਂ ਸਾਰਾ ਹੀ ਦਿਖੀ ਜਾਂਦਾ ਹੁੰਦਾ। ਨਹੀਂ ਕੀ ਮਿਲ ਜਾਂਦਾ ਤੁਹਾਨੂੰ ਐਂ? ਕੀ ਮਿਲਦਾ ਤੁਹਾਨੂੰ ਟੱਕ ਦਿਖਾ ਕੇ ਆਏ? ਸਰਦਾ ਨਹੀਂ ਗਾ ਤੁਹਾਡਾ ਟੱਕ ਦਿਖਾਏ ਬਿਨਾਂ? ਤੇ ਫੇਰ ਜੇ ਕੋਈ ਆਉਂਦਾ ਜਾਂਦਾ ਅਗਲਾ ਮਾੜੀ ਸੀਟੀ ਮਾਰ ਦੂਗਾ, ਹੈਂ, ਮਾੜਾ ਜਿਹਾ ਛੇੜ ਦੂਗਾ, ਫੇਰ ਕਹਿ ਦੇਣਗੀਆਂ ਲੈ। ਅੱਜ ਕੱਲ੍ਹ ਦੇ ਮੁੰਡੇ ਵੇਖ ਲਓ, ਤੁਰੀ ਜਾਂਦੀ ਕੁੜੀ ਨੂੰ ਛੇੜ ਦਿੰਦੇ ਆ। ਤੇ ਪਹਿਲਾਂ ਆਪਦੇ ਲੱਛਣ ਸਹੀ ਕਰ ਲਓ, ਜ਼ਰੂਰੀ ਟੱਕ ਦਿਖਾਉਣੇ ਆਉਂਦੇ ਜਾਂਦਿਆਂ ਨੂੰ ਤੁਸੀਂ? ਹੁਣ ਇਹਨੂੰ ਵੇਖ ਲਓ, ਇਹਨੂੰ ਪਤਾ ਨਹੀਂ ਗਾ ਵਲੋਗ ਬਣੀ ਜਾਂਦਾ। ਇਹ ਪਈ ਐ ਟੌਰ ਨਾਲ ਵੀ ਦਿਖਣ ਦਾ ਜਿਹੜਾ ਕੁਛ ਦਿਖਦਾ, ਤੇ ਝਾਊ ਨੂੰ ਵੀ ਨਹੀਂ ਪਤਾ ਲੱਗਦਾ ਗਾ ਵੀ ਹਾਂ ਉਹਦਾ ਸਾਰਾ ਕੁਛ ਦਿਖੀ ਜਾਂਦਾ, ਮੈਂ ਵਲੋਗ ਨਾ ਬਣਾਵਾਂ ਜਾਂ ਉੱਥੋਂ ਬਲਰ ਕਰਦਾ। ਐਡਾ ਵੀ ਕੋਈ ਔਖਾ ਇਹ ਪਾਰਟ ਨਹੀਂ ਗਾ ਐਡੀਟਿੰਗ ਦਾ ਵੀ ਹਾਂ ਤੁਹਾਨੂੰ ਬਲਰ ਵੀ ਨਹੀਂ ਕਰਨਾ ਆਉਂਦਾ ਗਾ, ਪਰ ਤੁਹਾਡਾ ਕੰਟੈਂਟ ਹੀ ਇਹ ਆ।
ਗਾਣੇ ਗਾਉਂਦਾ ਉਹ, ਆਏ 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 ਆਏ।
ਆ ਬੱਚਾ ਵੇਖ ਲਓ ਮਹਿਤਾਬ, ਇਹਦਾ ਡਾਈਪਰ ਲੱਗਾ ਵਾ ਜਵਾਕ ਦੇ, ਤੇ ਡਾਈਪਰ ਨਾ ਇਹ ਫੁੱਲਿਆ ਪਿਆ, ਭਰਿਆ ਪਿਆ ਸਾਰਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਵੀ ਅਸੀਂ ਡਾਈਪਰ ਲਾ ਦਈਏ, ਬੱਚੇ ਦਾ ਥੋੜ੍ਹਾ ਰਿਲੈਕਸ ਹੋ ਜਾਊਗਾ। 24 ਘੰਟੇ ਡਾਈਪਰ ਲਾਈ ਰੱਖਦੇ, ਕੀ ਗੱਲ ਭਾਈ, ਜਵਾਕ ਨੂੰ ਕੋਈ ਸਜ਼ਾ ਹੀ ਕੀ ਦਿੱਤੀ ਵੀ ਤੁਸੀਂ ਵੀ ਹਾਂ ਡਾਈਪਰ ਹੀ ਲਾ ਕੇ ਰੱਖਣਾ ਤੇਰੇ? ਨਹੀਂ ਤੁਹਾਨੂੰ ਪਤਾ ਵੀ ਅਸੀਂ ਆਪਦਾ ਟੱਕ ਕਿਵੇਂ ਦਿਖਾਉਣਾ, ਕਿਹੜੇ ਹਿਸਾਬ ਨਾਲ ਪੈਣਾ ਵੀ ਸਾਡਾ ਟੱਕ ਦਿਖੂਗਾ। ਉਹਨੂੰ ਵੀ ਪਤਾ ਕਿਹੜੇ ਹਿਸਾਬ ਨਾਲ ਮੈਂ ਵਲੋਗ ਬਣਾਉਣਾ, ਇਹਦਾ ਟੱਕ ਸਾਰਾ ਦਿਖੇ। ਵਲੋਗ ਦਾ ਪਤਾ ਕਿਵੇਂ ਬਣਾਉਣਾ, ਟੱਕ ਦਾ ਪਤਾ ਕਿਵੇਂ ਦਿਖਾਉਣਾ, ਪਰ ਤੁਹਾਨੂੰ ਇਹ ਨਹੀਂ ਦਿੰਦਾ ਗਾ ਵੀ ਜਵਾਕ ਦਾ ਡਾਈਪਰ ਲਾ ਦੇ, 2 ਘੰਟੇ ਜਵਾਕ ਨੂੰ ਆਰਾਮ ਮਿਲ ਜੂਗਾ। ਵੀਡੀਓ ਦੇਖਣ ਵਾਲੇ ਨੂੰ ਪਤਾ ਲੱਗੀ ਜਾਂਦਾ ਵੀ ਡਾਈਪਰ ਕਿੰਨਾ ਹੈਵੀ ਹੋਇਆ ਪਿਆ, ਸਾਰਾ ਭਰਿਆ ਪਿਆ। ਸਾਨੂੰ ਨਾ ਇੰਨਾ ਕੁ ਸੁੱਖ ਭਾਲਦੇ ਨਾ, ਸਾਨੂੰ ਕੋਈ ਕੰਮ ਨਾ ਕਰਨਾ ਪੈ ਜੇ, ਮੂਤ ਵਾਲੇ ਜਵਾਕ ਦੇ ਕੱਪੜੇ ਨਾ ਧੋਣੇ ਪੈ ਜਾਣ, ਵਾਰੀ ਵਾਰੀ ਨਿੱਕਰਾਂ ਨਾ ਬਦਲਣੀਆਂ ਪੈ ਜਾਣ ਜਵਾਕ ਦੀਆਂ, ਤਾਂ ਕਰਕੇ ਡਾਈਪਰ ਹੀ ਲਾ ਦਿੰਦੇ ਵੀ ਡਾਈਪਰ ਪਾਇਆ ਤੇ ਬਾਅਦ ਚ ਲਾ ਕੇ ਪਰਾਂ ਮਾਰਿਆ ਚਲੋ। ਇੰਨਾ ਸੁੱਖ ਭਾਲਦੇ ਆ ਨਾ ਇਹ ਬਹੁਤ ਜ਼ਿਆਦਾ। ਮੇਰਾ ਬੇਟਾ 4 ਸਾਲਾਂ ਦਾ, ਪਰ ਮੈਂ ਨਾ ਕਦੇ ਘਰੇ ਆਪਦੇ ਬੇਟੇ ਦੇ ਡਾਈਪਰ ਨਹੀਂ ਲਾਇਆ ਸੀਗਾ ਨਿੱਕੇ ਹੁੰਦੇ ਦੇ। ਹੁਣ ਤਾਂ 3-3 ਸਾਲਾਂ ਦੇ ਹੋ ਜਾਂਦੇ ਆ, ਜਵਾਕਾਂ ਦੇ ਡਾਈਪਰ ਹੀ ਤੁੰਨੀ ਜਾਂਦੇ ਹੈਗੇ। ਨਾ ਮੈਂ ਕਦੇ ਬੈੱਡ 'ਤੇ ਕੱਪੜਿਆਂ ਦੇ ਵਿੱਚ ਬਾਥਰੂਮ ਕਰਨ ਦਿੱਤਾ ਸੀਗਾ ਬੱਚੇ ਨੂੰ, ਕਦੇ ਵੀ ਨਹੀਂ। ਸ਼ਹਿਰ ਬਾਜ਼ਾਰ ਜਾਣਾ ਉਦੋਂ ਡਾਈਪਰ ਲਾਉਣਾ। ਕਦੇ ਡਾਈਪਰ ਨਹੀਂ ਲਾਇਆ ਸੀਗਾ ਮੈਂ ਬੱਚੇ ਦੇ, ਨਾ ਕਦੇ ਉਹਨੂੰ ਬਾਥਰੂਮ ਕਰਨ ਦਿੱਤਾ। ਉਹ ਆਪਦੇ ਸਿਰ 'ਤੇ ਹੁੰਦਾ, ਆਪਾਂ ਕਿੰਨਾ ਕੁ ਜਵਾਕ ਦਾ ਧਿਆਨ ਰੱਖਦੇ ਆ, ਕਿੰਨਾ ਕੁ ਨਹੀਂ। ਰਾਤ ਨੂੰ ਵੀ ਵਾਰੀ ਵਾਰੀ ਉੱਠ ਕੇ ਮੈਂ ਉਹਨੂੰ ਬੇਟੇ ਨੂੰ ਬਾਥਰੂਮ ਕਰਵਾਉਂਦੀ ਹੁੰਦੀ ਸੀ ਵੀ ਹਾਂ ਬਾਥਰੂਮ ਕਰ ਲਵੇ, ਗਿੱਲੇ ਥਾਂ 'ਤੇ ਭੋਰਾ ਨਾ ਪਵੇ। ਨਾ ਮੈਂ ਕਦੇ ਗਿੱਲੇ ਥਾਂ 'ਤੇ ਪਈ ਸੀ ਅਤੇ ਨਾ ਕਦੇ ਜਵਾਕ ਨੂੰ ਪੈਣ ਦਿੱਤਾ ਸੀ, ਕਿਉਂਕਿ ਮੈਂ ਕਦੇ ਵਿੱਚ ਬਾਥਰੂਮ ਕਰਨ ਹੀ ਨਹੀਂ ਦਿੱਤਾ ਸੀਗਾ।
ਤੇ ਇਹ ਵੇਖ ਲਓ, ਇੰਨੇ ਕੇਅਰਲੈਸ ਹੋਏ ਵੇ ਨਾ ਜਿਹੜੇ ਵਲੌਗਰ ਆ, ਇੰਨੇ ਕੇਅਰਲੈਸ ਨਾ, ਇਹਨਾਂ ਨੂੰ ਆਪਦੇ ਵਲੌਗ ਦਾ, ਆਪਦੇ ਅੰਗ ਪ੍ਰਦਰਸ਼ਨ ਕਰਵਾਉਣ ਦਾ ਪਤਾ, ਪਰ ਜਵਾਕਾਂ ਦੀ ਕੇਅਰ ਕਰਨ ਦਾ ਨਹੀਂ ਇਹਨਾਂ ਨੂੰ ਪਤਾ। ਹਾਂਜੀ, ਅੱਜ ਦੀ ਵੀਡੀਓ ਇੰਨੀ ਸੀ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਤੇ ਹਜੇ ਤੱਕ ਦੂਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਿਓ। ਲਿੰਕ ਹੈ ਜਿਹੜਾ ਤੁਹਾਨੂੰ ਕਮੈਂਟ ਬਾਕਸ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਤੇ ਹਾਂਜੀ, ਫਿਰ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।